ਠੀਕ ਹੈ ਜੀ।
ਜੈ ਹਿੰਦ ਜਨਾਬ। ਜਨਾਬ, ਮੈਂ ਦੁੱਧ ਲੈਣ ਜਾਂਦਾ ਸੀ, ਅੱਜ ਜਵਾਕ ਮੈਨੂੰ ਥੱਲੇ ਲੱਗਾ ਸੀ ਦੇਣ ਮੋਟਰਸਾਈਕਲ ਦੇ।
ਕੋਈ ਨਹੀਂ, ਕੋਈ ਨਹੀਂ, ਬਿਠਾਓ ਇਹਨੂੰ ਇੱਥੇ, ਦੇਖਣਾ, ਕੋਈ ਗੱਲ ਨਹੀਂ। ਇਹਦੇ ਮਾਪੇ ਨੂੰ ਕੀਤਾ ਫੋਨ?
ਕਰ ਦਿੰਦੇ ਇਹਦੇ ਪਾਪੇ ਨੂੰ ਫੋਨ ਜੀ।
ਲਾਓ ਲਾਓ ਫੋਨ, ਕੋਈ ਗੱਲ ਨਹੀਂ, ਦੇਖਦੇ ਹਾਂ।
ਚੁੱਪ ਚੁੱਪ।
ਜੈ ਹਿੰਦ ਜਨਾਬ। ਆ ਜਨਾਬ, ਮੇਰੀ ਮੈਡੀਕਲ ਦੀ ਰਿਪੋਰਟ ਆ ਜੀ।
ਕੀ ਗੱਲ ਹੋ ਗਈ ਰੰਗਾ ਜੀ?
ਹਾਂਜੀ?
ਕੀ ਕੀ ਗੱਲ ਹੋ ਗਈ ਰੰਗਾ ਜੀ?
ਉਹ ਜਨਾਬ, ਸਾਡੇ ਗੁਆਂਢ ਇੱਕ ਸਿਲੰਡਰ ਫਟ ਗਿਆ ਸੀ।
ਅੱਛਾ ਜੀ।
ਉਦੋਂ ਦਾ ਮੈਨੂੰ ਥੋੜ੍ਹਾ ਉੱਚੀ ਸੁਣਦਾ ਪਿਆ ਜੀ, ਦੇਖਣ 'ਚ ਵੀ ਪ੍ਰੋਬਲਮ ਆ ਰਹੀ ਆ।
ਓਹੋ, ਇਹ ਤਾਂ ਕੰਮ ਖਰਾਬ ਹੋ ਗਿਆ।
ਹਾਂਜੀ।
ਇਹ ਤਾਂ ਬਹੁਤ ਵੱਡੀ ਪ੍ਰੋਬਲਮ ਆ ਗਈ ਹੈ ਜੀ।
ਆ ਹਾਂਜੀ ਹਾਂ, ਤਾਂ ਹੀ ਮੈਂ ਆਇਆ ਸੀਗਾ ਜੀ, ਮੈਨੂੰ ਰੈਸਟ ਚਾਹੀਦੀ ਥੋੜੇ ਦਿਨਾਂ ਲਈ।
ਅੱਛਾ ਅੱਛਾ ਅੱਛਾ, ਕੋਈ ਨਹੀਂ, ਛੁੱਟੀ ਤਾਂ ਮਿਲ ਜੂਗੀ, ਲੇਕਿਨ ਤੁਹਾਨੂੰ ਸਾਡੇ ਨਾਲ ਥੋੜਾ ਕੰਪਰੋਮਾਈਜ਼ ਕਰਨਾ ਪੈਣਾ ਆ।
ਠੀਕ ਆ ਜੀ।
ਹਾਂਜੀ ਹਾਂਜੀ, ਫਿਲਹਾਲ ਤੁਹਾਡੀ ਡਿਊਟੀ ਲੱਗੀ ਆ ਸਰਪੰਚ ਸਾਹਿਬ ਜੀ ਦੇ ਕੋਲ।
ਹਾਂਜੀ।
ਸਰਪੰਚ ਸਾਹਿਬ ਦੀ ਜਾਨ ਨੂੰ ਖਤਰਾ ਆ, ਉੱਥੇ ਡਿਊਟੀ ਲੱਗੀ ਹੈ ਤੁਹਾਡੀ।
ਅੱਛਾ ਜੀ।
ਹਾਂਜੀ, ਤੁਹਾਨੂੰ ਡਿਊਟੀ ਦੋ ਚਾਰ ਦਿਨ ਕਰਨੀ ਪੈਣੀ ਆ।
ਠੀਕ ਹੈ ਜੀ।
ਬਾਕੀ ਆਪਾਂ ਬਾਅਦ ਵੀ ਦੇਖਦੇ ਹਾਂ, ਆਪਾਂ ਕੋਈ ਮਸਲਾ ਹੱਲ ਕਰਦੇ ਹਾਂ ਇਹਦਾ ਵੀ।
ਚਲੋ ਠੀਕ ਆ ਜੀ, ਮੈਂ ਦੋ ਚਾਰ ਦਿਨ ਡਿਊਟੀ ਕਰ ਲੈਂਦਾ ਆ, ਫਿਰ ਮੇਰੀ ਜਗ੍ਹਾ ਤੇ ਕੋਈ ਹੋਰ ਮੁਲਾਜ਼ਮ ਭੇਜ ਦਿੱਤਾ ਜਾਵੇ ਤੇ ਮੈਂ ਫਿਰ ਰੈਸਟ ਕਰਨੀ ਜਨਾਬ।
ਠੀਕ ਠੀਕ ਠੀਕ, ਕੋਈ ਗੱਲ ਨਹੀਂ ਜੀ, ਕਰਦੇ ਹਾਂ।
ਹਾਂ, ਜੈ ਹਿੰਦ ਜਨਾਬ।
ਚਲੋ ਜੀ।
ਆਹ ਦੇਖੋ, ਸੱਪ ਫੜ ਲਿਆ ਜਨਾਬ।
ਆਹ ਕਿੱਥੋਂ ਲਿਆਂਦਾ?
ਉਹ ਉਹ ਬਹੁਤ ਜ਼ਹਿਰੀਲਾ ਜਨਾਬ।
ਕਿੱਥੋਂ ਲੈ ਕੇ ਆਂਦਾ ਇਹ?
ਉਹ ਆਪਣਾ ਰਸੋਈ ਘਰ ਨਹੀਂ ਸੀ, ਇਹ ਉੱਥੇ ਤੁਰਿਆ ਫਿਰਦਾ ਸੀ, ਮੈਂ ਫੜ ਲਿਆ।
ਉਹ ਉਹ ਪਰੇ ਪਰੇ ਰੱਖੋ, ਪਰੇ ਰੱਖੋ, ਪਰੇ, ਉਹ ਪਰੇ ਲੱਗ ਜਾਓ।
ਹਾਂ ਹਾਂ, ਇਹਨੂੰ ਜਨਾਬ ਮੈਂ ਨਹਿਰ ਤੇ ਛੱਡਿਆ ਵਾ।
ਹਾਂਜੀ ਹਾਂਜੀ, ਨਹਿਰ 'ਚ ਛੱਡਿਓ ਛੱਡਿਓ ਛੱਡਿਓ।
ਬਹੁਤ ਜ਼ਹਿਰੀਲਾ।
ਅੰਕਲ, ਇਹ ਤਾਂ ਮੇਰਾ ਆ, ਨਕਲੀ ਸੱਪ ਆ।
ਇਹ ਨਕਲੀ ਆ।
ਹਾਂ।
ਹੈਂ, ਇਹ ਕਿਹੜਾ ਮੁੰਡਾ ਆ?
ਓਏ ਆਪਣਾ ਪੇਮਾ ਨਹੀਂ ਜਨਾਬ ਹੌਲਦਾਰ, ਇਹ ਉਹਦਾ ਮੁੰਡਾ ਆ।
ਹਾਂ, ਓਹੋ,
ਓਏ ਤੂੰ ਉੱਥੇ ਕਾਹਤੋਂ ਛੱਡ ਰੱਖਿਆ ਸੀ?
ਅੰਕਲ ਖੇਡਦਾ ਹੈਗਾ।
ਓਏ ਇਹ ਸਾ ਕੰਜਰਾ ਖੇ ਖੇਡਣ ਵਾਲੇ ਕੰਮ ਆ, ਇਹ ਥਾਣਾ ਆ ਹੈ।
ਉਹ
ਫੜ ਆਪਦਾ ਸੱਪ। ਮੈਨੂੰ ਵੀ ਡਰਾਤਾ ਸੀ ਜਨਾਬ ਇਹਨੇ।
ਉਹ ਜਾਓ, ਕੀ ਕਰਦੇ ਪਏ ਤੁਸੀਂ ਰੰਗਾ ਜੀ?
ਹਾਂ, ਕੁਛ ਨਹੀਂ ਜਨਾਬ, ਡਿਊਟੀ ਤੇ ਸੀ ਜੀ ਮੈਂ, ਯਕਦਮ ਸੱਪ ਦੇਖ ਕੇ ਜਨਾਬ ਮੈਂ ਡਰ ਗਿਆ ਸੀ ਜਨਾਬ।
ਚਲੋ ਕੋਈ ਗੱਲ ਨਹੀਂ, ਮਾੜੀ ਮੋਟੀਆਂ ਹੋ ਜਾਂਦੀਆਂ ਪ੍ਰੋਬਲਮ।
ਹਾਂਜੀ, ਠੀਕ ਹੈ, ਜੈ ਹਿੰਦ ਜਨਾਬ।
ਠੀਕ ਹੈ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜਨਾਬ, ਠੀਕ ਠਾਕ ਜੀ?
ਸਰਪੰਚ ਸਾਹਿਬ ਜੀ, ਕੀ ਹਾਲ ਚਾਲ?
ਬਸ ਕਿਰਪਾ ਜੀ, ਕਿਰਪਾ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਹਾਂਜੀ, ਕਿੱਦਾਂ ਆਉਣਾ ਹੈ ਸਾਡੇ ਵੱਲ ਜੀ ਅੱਜ?
ਉਹ ਜੀ ਤੁਹਾਡੇ ਵਾਲੇ ਕੰਮ ਸੀਗਾ ਆ ਨਾ, ਆਪਾਂ ਸਰਕਾਰ ਨੂੰ ਅਪੀਲ ਲਾਈ ਸੀ ਆ, ਜਿਹੜੀ ਮੈਨੂੰ ਧਮਕੀ ਆਈ ਆ, ਤੁਹਾਨੂੰ ਪਤਾ ਹੀ ਆ, ਤੇ ਗਨਮੈਨ ਲਈ ਅਪੀਲ ਲਾਈ ਸੀ ਆ, ਮਾੜਾ ਜਿਹਾ ਕਰੋ ਹੱਲ, ਕਿੰਨੇ ਦਿਨ ਹੋ ਗਏ, ਕੋਈ ਉੱਪਰੋਂ ਮੈਸੇਜ ਆਇਆ ਨਹੀਂ ਜੀ।
ਹੂੰ ਹੂੰ ਠੀਕ ਆ। ਸਰਪੰਚ ਸਾਹਿਬ, ਤੁਸੀਂ ਵੀ ਥੋੜ੍ਹੀਆਂ ਚੰਗੀਆਂ ਚੀਜ਼ਾਂ ਪ੍ਰਮੋਟ ਕਰੋ, ਲੋਕਾਂ ਦੇ ਹੱਥਾਂ 'ਚ ਗਲਤ ਮੈਸੇਜ ਆ ਰਿਹਾ ਵਾ।
ਹਾਂਜੀ
ਠੀਕ ਹੈ ਜੀ।
ਜਨਾਬ, ਆਪਾਂ ਤਾਂ ਸਿਰਫ ਵੀਡੀਓ ਬਣਾਈ ਦੀ ਆ, ਲੋਕੀ ਖਰੇ ਜਨਾਬ ਸੜਦੇ ਆ, ਪਤਾ ਨਹੀਂ ਕਾਹ ਤੋਂ ਐਦਾਂ ਕਰਨ ਲੱਗ ਪੈਂਦੇ ਆ। ਆਹ ਧਮਕੀ ਦੇਤੀ ਜੀ। ਆ ਕਰੋ ਜੀ ਹੱਲ, ਬਹੁਤ ਮਿਹਰਬਾਨੀ ਹੋਊਗੀ ਤੁਹਾਡੀ।
ਹੂੰ
ਅੱਜ ਕੱਲ੍ਹ ਪਤਾ ਨਹੀਂ ਕਿਸੇ ਦਾ।
ਅਸੀਂ ਵੀ ਦੇ ਦਈਏ ਵੀਡੀਓ ਤੁਹਾਡੀ,
ਚਲੋ ਜਨਾਬ, ਤੁਸੀਂ ਆਹ ਹੱਲ ਕਰ ਦਿਓ, ਗਾਂਹ ਤੋਂ ਧਿਆਨ ਰੱਖਾਂਗੇ ਜਨਾਬ, ਕਰ ਦਿਓ, ਟੈਨਸ਼ਨ ਬਹੁਤ ਆ ਜੀ।
ਕਰਵਾਨੇ ਤੁਹਾਡਾ ਮਸਲਾ ਹੱਲ।
ਕਰਾ ਦਿਓ।
ਰੰਗਾ ਜੀ,
ਹਾਂਜੀ, ਜੈ ਹਿੰਦ ਜਨਾਬ।
ਰੰਗਾ ਜੀ, ਠੀਕ ਠਾਕ ਹੋ?
ਹਾਂਜੀ।
ਠੀਕ ਠਾਕ ਹੋ?
ਹਾਂਜੀ, ਠੀਕ ਹੈ ਜੀ।
ਅੱਜ ਤੋਂ ਬਾਅਦ ਤੁਹਾਡੀ ਡਿਊਟੀ ਸਰਪੰਚ ਸਾਹਿਬ ਜੀ ਦੇ ਨਾਲ ਹੈਗੀ ਆ।
ਹਾਂਜੀ।
ਤੁਹਾਡੀ ਡਿਊਟੀ ਸਰਪੰਚ ਸਾਹਿਬ ਜੀ ਦੇ ਨਾਲ ਆ।
ਠੀਕ ਹੈ ਜੀ।
ਹਾਂਜੀ, ਤੇ ਇਹਨਾਂ ਦੇ ਨਾਲ ਚੱਲ ਜਾਓ ਆ ਤੁਸੀਂ ਗੱਡੀ ਤੇ।
ਹਾਂਜੀ। ਠੀਕ ਹੈ ਜੀ, ਆ ਜਾਓ ਸਰਪੰਚ ਸਾਹਿਬ।
ਹਾਂਜੀ, ਸਰਪੰਚ ਸਾਹਿਬ ਜੀ ਇੱਧਰ ਆ, ਸਰਪੰਚ ਸਾਹਿਬ ਜੀ ਇੱਧਰ ਬੈਠੇ ਆ।
ਹਾਂਜੀ, ਇੱਧਰ ਆ, ਸਤਿ ਸ਼੍ਰੀ ਅਕਾਲ। ਚਲੋ ਆ ਜਾਓ ਜਨਾਬ।
ਚਲੋ ਜੀ, ਆ ਜਾਓ ਫਿਰ ਜਨਾਬ, ਆ ਜਾਓ ਫਿਰ ਜਨਾਬ, ਬੈਠੋ।
ਹਾਂਜੀ, ਠੀਕ ਹੈ ਜੀ, ਚਲੋ ਤੁਸੀਂ।
ਆ ਤੁਹਾਡੇ ਲਈ ਚਾਹ ਪਾਣੀ ਦਾ ਜੁਗਾੜ ਕਰਦਾ।
ਠੀਕ ਹੈ, ਠੀਕ ਹੈ, ਚਲੋ ਆ ਗਏ ਤੁਸੀਂ।
ਆ ਜਾਓ, ਆ ਜਾਓ, ਬੈਠੋ।
ਆ ਦੇ ਲਓ, ਚੰਗੀ ਧੱਕ ਪਈ ਲੱਗਦੀ ਸਰਪੰਚੀ ਚ।
ਹੂੰ
ਓਏ ਗਰਾਂਟਾਂ ਹੀ ਆ ਸਾਰੀਆਂ। ਹਾਂ, ਇੱਧਰ ਗੱਲ ਸੁਣ, ਘੋੜੀ ਵੀ ਰੱਖੀ ਕਾਲੇ ਰੰਗ ਦੀ ਉਹਦੇ, ਚੰਗਾ ਸ਼ਕੀਨ ਲੱਗਦਾ।
ਹੂੰ
ਚਲੋ ਆਹ ਤਾਂ ਸਰਕਾਰ ਨੇ ਨਜ਼ਾਰੇ ਪਾ ਦਿੱਤੇ ਹੈ।
ਵੇ ਮੈਂ ਕਰਕੇ ਫਲਾਈ ਆ।
ਅੱਲਾ, ਉਹ ਉਹ ਗੱਲ ਸੁਣ, ਗੱਲ ਸੁਣ, ਇੱਧਰ
ਸਤਿ ਸ੍ਰੀ ਅਕਾਲ ਜਨਾਬ। ਸਤਿ ਸ੍ਰੀ ਅਕਾਲ ਜਨਾਬ ਜੀ।
ਕਿੱਧਰੋਂ ਆਇਆ?
ਜਨਾਬ ਇੱਧਰੋਂ ਆਇਆ ਸੀਗਾ, ਇੱਧਰੋਂ ਆਇਆ ਸੀਗਾ।
ਹਾਂ, ਉਹ ਇਧਰੋਂ ਆਇਆ ਤਾਂ ਮੈਂ ਵੀ ਦੇਖ ਲਿਆ।
ਹਾਂਜੀ
ਇੱਧਰ ਕਿੱਧਰ ਨੂੰ ਮੂੰਹ ਚੱਕਿਆ?
ਸਰ, ਜਦ ਸਰਪੰਚ ਸਾਹਿਬ ਨੂੰ ਮਿਲਣਾ ਸੀਗਾ।
ਬੁਲਾਉਂਦੇ ਸਰਪੰਚ ਨੂੰ। ਰਾਣਾ, ਮਾਰੋ ਨਿਗਾ।
ਜੀ।
ਜਨਾਬ ਹੈ ਨਹੀਂ ਮੇਰੇ ਤੋਂ ਕੁਛ,
ਹੈ ਨਹੀਂ ਜਨਾਬ ਕੁਝ, ਹੈ ਨਹੀਂ ਕੁਝ।
ਹਾਂ,
ਮੈਂ ਤਾਂ ਪਹਿਲਾਂ ਹੀ ਕਿਹਾ ਸੀ ਹੈ ਨਹੀਂ ਮੇਰੇ ਤੋਂ ਕੁਛ।
ਉਹ ਰਾਣਿਆ, ਇਹਦੇ ਕੋਲ ਨਹੀਂ ਕੁਛ ਹੈਗਾ, ਇਹਦੇ ਪੇ ਕੋ ਤਾਂ ਹੈਗਾ ਕਿ ਨਹੀਂ? ਇੱਧਰ ਆ ਓਏ,
ਸਮਝਿਆ ਨਹੀਂ ਮੈਂ ਜਨਾਬ।
ਸਮਝਾ ਦਿੰਦਾ ਤੈਨੂੰ ਮੈਂ। ਪਿਛਲੇ ਸਾਲ ਆਪਾਂ ਰੇਡ ਮਾਰੀ ਸੀ ਇਹਨਾਂ ਦੇ ਘਰੇ, ਤਾਂ ਬਾਪੂ ਇਹਦੇ ਕੋਲ ਦੇਸੀ ਦੀ ਇੱਕ ਪੈਪਸੀ ਨਿਕਲੀ ਸੀ।
ਜੀ ਜਨਾਬ।
ਮੌਕੇ ਤੇ ਇਹ ਵੀ ਨਿਕਲ ਗਿਆ ਤੇ ਬਾਪੂ ਵੀ ਨਿਕਲ ਗਿਆ। ਦਾਰੂ ਅਸੀਂ ਫੜ ਲਿਆਂਦੀ ਸੀ, ਤਾਂ ਤੈਨੂੰ ਹੁਣ ਫੜਨਾ ਹੈ। ਸਰਪੰਚ ਨੂੰ ਮਿਲਿਆ, ਛੇਤੀ ਆ ਜਾ ਬਾਹਰ। ਚਲੋ ਮਿਲਿਆ ਮਿਲਿਆ, ਫਟਾਫਟ ਜਾ ਕੇ ਬਹਿ ਜਾ। ਇੱਥੋਂ ਹੀ ਆਪਾਂ ਆਪਣੇ ਸ਼ਿਕਾਰ ਪੂਰੇ ਕਰ ਲੈਣੇ, ਟੈਨਸ਼ਨ ਨਾ ਲੈ। ਡਿਊਟੀ ਆਪਾਂ ਕਰੀ ਜਾਣੀ ਹੈ, ਨਾਲ ਦੀ ਨਾਲ ਰਾਖੀ ਵੀ ਸਰਪੰਚ ਦੀ, ਨਾਲ ਦੀ ਨਾਲ ਆਪਣਾ ਕੰਮ ਵੀ।
ਠੀਕ ਹੈ, ਠੀਕ ਹੈ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਉਹ ਸਤਿ ਸ੍ਰੀ ਅਕਾਲ ਲਾਡੀ, ਕਿੱਦਾਂ ਕਿੱਦਾਂ ਆਣੇ ਹੋਏ?
ਸਾਡੇ ਘਰਾਂ ਮੂਹਰੇ ਕੋਈ ਟੋਆ ਪੱਟ ਗਿਆ,
ਟੋਆ ਪੱਟ ਗਿਆ, ਨਵਾਂ ਹੀ ਕੰਮ ਆ ਯਾਰ ਆਹ ਤਾਂ।
ਮੈਂ ਰਾਤੀ ਉਹਦੇ ਵਿੱਚ ਡਿੱਗ ਗਿਆ, ਪਤਾ ਨਹੀਂ ਕਿੰਨੇ ਟੋਏ ਦਾ ਟੂਣਾ ਕੀਤਾ ਆ।
ਉਹ ਚੰਗੇ ਬੰਦੇ ਤੇ ਸਮਝ ਹੀ ਨਹੀਂ ਆਉਂਦੀ ਕੀ ਕਰੀ ਜਾਂਦੇ ਲੋਕੀ। ਉਹ ਕੋਈ ਨਾ ਲਾਡੀ, ਤੂੰ ਫਿਕਰ ਨਾ ਕਰ, ਉਹ ਗਲੀ ਵੀ ਕੱਚੀ ਆ ਨਾਲੇ। ਉਹ ਆਪਾਂ ਏਦਾਂ ਕਰਦੇ ਆ, ਉਹਨੂੰ ਪੱਕੀ ਕਰਾ ਕੇ ਉੱਤੇ ਇੰਟਰਲੌਕ ਲਵਾ ਦੇਣੀ ਆ। ਤੂੰ ਫਿਕਰ ਨਾ ਕਰ ਯਾਰ, ਮੇਰੇ ਹੁੰਦੇ ਫਿਕਰ ਨਾ ਕਰ ਯਾਰ, ਬੈਠੇ ਆ ਤੁਹਾਡੇ ਲਈ ਬੈਠੇ ਆ।
ਕਰੋ ਜਨਾਬ ਕਰੋ। ਧੰਨਵਾਦ ਸਰਪੰਚ ਸਾਹਿਬ।
ਨਹੀਂ ਨਹੀਂ ਯਾਰ, ਕੋਈ ਚੱਕਰ ਹੀ ਨਹੀਂ।
ਤੇ ਆ ਤੁਹਾਡੇ ਮੁਲਾਜ਼ਮ ਕਿੱਦਾਂ ਦੇ ਬਾਹਰ ਬੈਠੇ ਆ?
ਕੀ ਗੱਲ ਹੋ ਗਈ?
ਮੈਨੂੰ ਮੇਰਾ ਬਾਪੂ ਨੇ ਤਾਂ ਕਾਦੀ ਦਾਰੂ ਛੱਡੀ ਆ, ਇਹ ਕਹਿੰਦੇ ਤੇਰੇ ਬਾਪੂ ਕੋਲ ਦੋ ਬੋਤਲਾਂ ਫੜੀਆਂ, ਪਤਾ ਨਹੀਂ ਦਾਰੂ ਦੂਰੂ ਕੀ ਕਰੀ ਜਾਂਦੇ ਆ।
ਹਾਂ, ਉਹ ਲਾਡੀ, ਚੱਕਰ ਪਤਾ ਕਿੱਦਾਂ, ਮੁਲਾਜ਼ਮਾਂ ਦੀ ਅੱਖ ਹੀ ਏਦਾਂ ਦੀ ਹੁੰਦੀ ਆ। ਤੂੰ ਫਿਕਰ ਨਾ ਕਰ, ਤੂੰ ਏਦਾਂ ਕਰ, ਆਹ ਪਿਛਲੇ ਗੇਟ ਥਾਣੀ ਨਿਕਲ, ਛੋਟੇ ਗੇਟ ਥਾਣੀ ਇਧਰੋਂ ਨਿਕਲ, ਮੈਂ ਆਪ ਹੀ ਸਾਂਭ, ਫਿਕਰ ਨਾ ਕਰ ਤੂੰ।
ਏਦਾਂ ਹੀ ਕਰਦਾ, ਪਿਛਲੇ ਗੇਟ ਥਾਣੀ ਨਿਕਲਦਾ।
ਆ ਆ ਚੰਗਾ ਚੰਗਾ।
ਚਲੋ ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਓਏ ਇੱਕ ਮਿੰਟ, ਪਰ ਓਹੋ, ਓਏ ਇੱਕ ਮਿੰਟ, ਕੀ ਅੱਗ ਲੱਗੀ ਤੈਨੂੰ?
ਉਹ ਜਲ ਤੇ ਯਾਰ ਜ਼ੋਰ ਪਿਆ।
ਕਾਹਦੇ ਨਾਲ ਜ਼ੋਰ ਪੈ ਗਿਆ? ਖਾਂਦਾ ਤੂੰ ਕੋਈ ਹੈ ਨਹੀਂ ਹੈ।
ਯਾਰ, ਜ਼ੋਰ ਤਾਂ ਪਿਆ ਹੀ ਜਾਂਦਾ।
ਓ ਜਾ ਚੱਲ ਜਾ ਚੱਲ ਜਾ, ਪਿਆ ਜ਼ੋਰ ਉੱਥੇ। ਓਹੋ, ਹਾਂਜੀ ਹਾਂਜੀ, ਟੈਨਸ਼ਨ ਨਾ ਲਓ।
ਜਨਾਬ, ਫੋਨ ਆਇਆ।
ਉਹ ਮੈਂ ਕਿਹਾ ਜਨਾਬ ਟੈਨਸ਼ਨ ਨਾ ਲਓ, ਸਰਪੰਚ ਸਾਹਿਬ ਦੇ ਚੌਵੀ ਘੰਟੇ ਆਪਾਂ ਕੋਲ ਆ, ਕਿਹੜੀ ਗੱਲ ਆ? ਹਾਂ ਹਾਂ, ਪਰਵਾਹ ਨਾ ਕਰੋ। ਹਾਂ, ਪੂਰੇ ਡਿਊਟੀ ਤੇ ਜੀ ਤੈਨਾਤ, ਫੋਨ ਕੱਟੋ।
ਉਸਤਾਦ ਜੀ, ਹੈਲੋ, ਪਾਣੀ ਮਹਾਰਾਜ ਆਪਣੇ ਲਈ ਮੰਗਾਇਆ ਸੀ ਮੈਂ।
ਹਾਂਜੀ, ਉਹ ਮਗਾਇਆ ਮੈਂ ਮੰਨਦਾ ਆ ਸਰਪੰਚ ਸਾਹਿਬ, ਤੁਹਾਨੂੰ ਜਿਹੜੀਆਂ ਮਾਰਨ ਦੀਆਂ ਸਿਆਸਤਾਂ ਚੱਲਣ ਡੀਆਂ ਨਾ, ਮੈਨੂੰ ਤਾਂ ਉਦਾਂ ਹੀ ਨਹੀਂ ਏਦਾਂ ਦੇ ਬੰਦੇ ਤੇ ਯਕੀਨ।
ਹਾਂ,
ਕੀ ਪਤਾ ਤੁਹਾਨੂੰ ਜ਼ਹਿਰ ਪਾ ਦੇਵੇ।
ਉਹ ਭਰਾਵਾ ਪੰਜ ਸੱਤ ਸਾਲ ਹੋ ਗਏ ਉਹਨੂੰ ਇੱਥੇ, ਇੱਦਾਂ ਦਾ ਬੰਦਾ ਨਹੀਂ ਆ।
ਮੈਨੂੰ ਯਕੀਨ ਨਹੀਂ ਹੈ ਨਾ। ਮੈਂ ਇਹਨੂੰ ਦੇਖ ਲਿਆ ਬੰਦੇ ਦਾ, ਮੈਨੂੰ ਡਾਊਟ ਪਹਿਲੇ ਦਿਨ ਤੋਂ ਹੀ ਆ। ਪਾਣੀ ਬਿਲਕੁਲ ਸਹੀ ਆ ਜੀ। ਹਾਂਜੀ, ਤੇ ਸਰਪੰਚ ਸਾਹਿਬ ਭੋਗ ਤੇ ਜਾਣਾ ਸੀ, ਸੱਦਾ ਆਇਆ ਸੀ ਆਪਾਂ ਨੂੰ।
ਭੋਗ ਤੇ ਕਿਹਦਾ ਭੋਗ ਆ?
ਹਾਂ ਹਾਂ,
ਕਿਹਦਾ ਭੋਗ ਸੀ? ਉਹ ਕਿਹਦਾ ਭੋਗ ਸੀ?
ਉਹ ਮੈਨੂੰ ਨਹੀਂ ਪਤਾ, ਲੰਬੜਦਾਰ ਸੁਨੇਹਾ ਦੇ ਗਿਆ ਸੀ।
ਉਹ ਅੱਛਾ, ਉਹਦਾ ਕੈਲੇ ਦਾ ਸੀ।
ਹਾਂ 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 ਹਾਂ।
ਉਹ ਚੱਲ ਫੇਰ ਛੇਤੀ ਚੱਲੀਏ, ਕੱਢੋ ਗੱਡੀ, ਕੱਢੋ ਗੱਡੀ ਚੱਲੀਏ।
ਓਏ ਗੱਡੀ ਕਿੱਥੇ ਕੱਢਣੀ? ਗੱਡੀ ਤੇ ਮੈਂ ਸਾਰੀ ਖਲਾਤੀ ਮਕੈਨਿਕ ਤੋਂ।
ਉਹ ਭਰਾਵਾ ਕਾਹ ਤੋਂ ਖਲਾਤੀ ਉਹ, ਮਸੀ ਤਾਂ ਗੱਡੀ ਲਈ ਆ।
ਓਏ ਜਨਾਬ, ਰਾਤੀ ਮੈਂ ਇੱਥੇ ਮੰਜਾ ਡਾਹ ਕੇ ਪਿਆ ਸੀ ਤੇ ਗੱਡੀ ਚੋਂ ਮੈਨੂੰ ਹਨਾ ਭੈੜੀਆਂ ਭੈੜੀਆਂ ਆਵਾਜ਼ਾਂ ਸੁਣਦੀਆਂ ਸੀ, ਤਾਂ ਮੈਨੂੰ ਡਾਊਟ ਪੈ ਗਿਆ।
ਹਾਂ ਹਾਂ,
ਮੈਂ ਕਿਹਾ ਜ਼ਰੂਰ ਇਹ ਕਿਸੇ ਦੀ ਚਾਲ ਆ, ਉਹਦੇ ਵਿੱਚ ਨਾ ਮੈਨੂੰ ਲੱਗਦਾ ਕਿਸੇ ਨੇ ਬੰਬ ਰੱਖਿਆ।
ਉਹ ਕਮਾਲ ਕਰਦਾ ਤੂੰ, ਕਾਹਦੇ ਏਦਾਂ ਏਡੀ ਤੇ ਗੱਲ ਵੀ ਨਹੀਂ ਹੋਈ ਕੋਈ।
ਹਾਂ, ਤਾਂ ਮੈਂ ਮਕੈਨਿਕਾਂ ਕੋ ਪੂਰੀ ਖਲਾਤੀ ਆ।
ਉਹ ਖਲਾਤੀ ਉਹ ਮਸੀ ਤਾਂ ਲਈ ਭਰਾਵਾ ਮੈਂ ਗੱਡੀ, ਕਿਉਂ ਖਲਾਤੀ ਤੂੰ?
ਟੈਨਸ਼ਨ ਨਾ ਲਓ, ਇਹ ਵੀ ਤੁਹਾਨੂੰ ਦਾਜ 'ਚ ਹੀ ਮਿਲੀ ਸੀ, ਪਤਾ ਮੈਂ ਸਾਰੀ ਸੀ I D ਲੈ ਲਈ ਆ।
ਉਹ ਤਾਂ ਠੀਕ ਆ, ਹੁਣ ਜਿਹੜੀ ਜਨਾਨੀ ਮੇਰੀ ਨੇ ਜਾਨ ਕੱਢਣੀ ਮੇਰੀ ਉਹ।
ਕੁਛ ਨਹੀਂ ਹੁੰਦਾ, ਆਪਾਂ ਮੋਟਰਸਾਈਕਲ ਤੇ ਚੱਲ ਜਾਂਦੇ ਆ।
ਉਹ ਭਰਾਵਾ, ਉਹ ਇੱਧਰ ਫੜਾ, ਮੇਰੀ ਘਰ ਵਾਲੀ ਦਾ ਫੋਨ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਘਰ ਵਾਲੀ ਤੇਰੀ ਕੈਨੇਡਾ ਗਈ ਆ, ਕੀ ਪਤਾ ਕਿਹਦਾ ਆ, ਮੈਨੂੰ ਚੱਕਣ ਦੋ।
ਉਹ ਉਹ ਯਾਰ ਕਿੱਦਾਂ ਦਾ ਬੰਦਾ ਯਾਰ ਇਹ
ਇੱਕ ਮਿੰਟ ਜੀ, ਤੁਹਾਡੀ ਘਰ ਵਾਲੀ ਦੇ ਆ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢਦੀ, ਵਾਕਈ ਤੁਹਾਡੀ ਘਰ ਵਾਲੀ ਲੱਗਦੀ। ਹਲੋ,
ਗੰਦੀਆਂ ਦਾ। ਹੈਲੋ, ਉਹ ਯਾਰ ਮੈਨੂੰ ਥੋੜਾ ਪਤਾ ਇਹਨੇ ਗੱਡੀ ਖਲਾਤੀ ਆ, ਤੈਨੂੰ ਕਿਹਨੇ ਦੱਸਿਆ? ਇੱਕ ਤਾਂ ਪਹਿਲਾਂ ਸ਼ੀਰੇ ਦੀ ਧੌਣ ਭੰਨਣੀ ਪੈਣੀ ਆ। ਆ ਲੈ ਲਾ ਹੁਣ ਤੂੰ ਹੀ ਸੁਣ ਲਾ, ਲੈ ਫੜ ਤੂੰ ਹੀ ਸੁਣ ਲਾ ਭਰਾ।
ਕੱਟ ਦਿਓ ਨਾ। ਚਲਿਏ ਜਨਾਬ, ਚਲੋ।
ਉਹ ਚੱਲ ਭਰਾਵਾ, ਮੋਟਰਸਾਈਕਲ ਤੇ ਹੀ ਚੱਲਦੇ ਆ।
ਹਾਂਜੀ।
ਆ ਜਾ ਭਰਾਵਾ।
ਓ ਮੈਨੂੰ ਤਾਂ ਲੈ ਜਾਓ।
ਉਹ ਤੇਰੀ ਉਹ ਸੀਰੀ ਵਾਲਾ ਕਾਹਦੇ ਖਿਲਾਰਤਾ ਹੁਣ?
ਹਾਂਜੀ।
ਉਹ ਸੀਰੀ ਵਾਲਾ ਮੋਟਰਸਾਈਕਲ ਕਾਹਦੇ ਖਿਲਾਰਤਾ ਹੁਣ?
ਉਹ ਇੱਥੇ ਸਰਪੰਚ ਸਾਹਿਬ ਮੈਨੂੰ ਡਾਊਟ ਸੀਗਾ।
ਓਏ ਇੱਥੇ ਕਾਹਦਾ ਡਾਊਟ ਪੈ ਗਿਆ? ਨਾਲੇ ਮੇਰੇ ਵਾਲਾ ਕਿੱਥੇ ਆ?
ਉਹ ਤੁਹਾਡੇ ਵਾਲਾ ਮੈਂ ਚੁਕਾਤਾ ਥਾਣੇ, ਉਹਦਾ ਕਾਗਜ਼ ਇੰਨੀ ਸੀ।
ਉਹ ਭਰਾਵਾ, ਉਹਦੇ ਕਾਗਜ਼ ਅੰਦਰ ਪਏ ਸੀ, ਇਹ ਤਾਂ ਪੁੱਛ ਲਿਆ ਕਰ।
ਅੰਦਰ ਸੀਗੇ?
ਹੋਰ ਕੀ।
ਅੱਛਾ, ਮੈਨੂੰ ਚੋਰੀ ਦਾ ਲੱਗਦਾ ਸੀ ਜੀ।
ਇਹਨੂੰ ਕਾਹਦੇ ਖਿਲਾਰਿਆ?
ਉਹ ਇੱਥੇ ਮੈਨੂੰ ਡਾਊਟ ਸੀਗਾ ਜੀ, ਉਹ ਸੀਰੀ ਤੁਹਾਡਾ ਚੋਰ ਲੱਗਦਾ ਹੈ ਨਾ ਮੈਨੂੰ।
ਉਹ ਭਰਾਵਾ, ਸਾਰੇ ਹੀ ਚੋਰ ਆ। ਹੁਣ ਜਾਣਾ ਕਿੱਦਾਂ ਇਹ ਦੱਸ ਮੈਨੂੰ।
ਆਪਾਂ ਬੱਸੇ ਚੱਲਦੇ ਜਨਾਬ।
ਉਹ ਲੈ ਲਓ ਜੀ, ਹੁਣ ਬੱਸੇ ਜਾਣਾ ਪੈਣਾ।
ਆਹੋ, ਆਜੋ।
ਚੱਲ ਭਰਾਵਾ, ਮੇਰੀ ਜਾਨ ਕੱਢਦੀ ਆ ਤੂੰ, ਆ ਜਾ।
ਆਜੋ ਆਜੋ। ਆਜੋ।
ਉਹ ਰੁਕੀ ਭਰਾਵਾ, ਰੁਕੀ।
ਇਹ 'ਚ ਨਹੀਂ ਜਾਣਾ, ਇਹ 'ਚ ਨਹੀਂ ਜਾਣਾ, ਇਹ 'ਚ ਨਹੀਂ ਜਾਣਾ।
ਉਹ ਭਰਾਵਾ, ਤੂੰ ਜਾਣਾ ਕਾਚਿਆ?
ਹੈਂ?
ਉਹ ਤੂੰ ਜਾਣਾ ਕਾਚਿਆ ਭਰਾਵਾ? ਚਾਰ ਤਾਂ ਬੱਸਾਂ ਲੰਘਾਤੀਆਂ।
ਸਰਕਾਰੀ ਬੱਸ 'ਚ ਜਾਣਾ, ਮੇਰਾ ਉੱਥੇ ਪਾਸ ਬਣਿਆ।
ਉਹ ਭਰਾਵਾ, ਇੱਧਰ ਸਰਕਾਰੀ ਬੱਸ ਕੋਈ ਨਹੀਂ ਆਉਂਦੀ ਹੈਗੀ।
ਹੈਂ?
ਉਹ ਇੱਧਰ ਸਰਕਾਰੀ ਬੱਸ ਕੋਈ ਨਹੀਂ ਆਉਂਦੀ ਬਾਬਾ, ਨਹੀਂ ਆਉਂਦੀ, ਪ੍ਰਾਈਵੇਟ ਹੀ ਆ ਚੱਲਦੀਆਂ।
ਕੋਈ ਗੱਲ ਨਹੀਂ, ਭੋਗ ਤੇ ਆਪਾਂ ਤੁਰ ਕੇ ਚੱਲ ਜਾਵਾਂਗੇ। ਆ ਜਾ।
ਉਹ ਤੁਰ ਕੇ ਹੀ ਜਾਣਾ ਲੈ।
ਹਾਏ, ਆਜੋ ਆਜੋ, ਆ ਬਸ ਲੱਗ ਗਈ ਆ।
ਉਹ ਕਾਤੇ ਦੁਖੀ ਕਰੇ ਜਨਾਬ।
ਸਰਪੰਚ ਸਾਹਿਬ, ਤੁਸੀਂ ਸਾਈਕਲ ਤੇ, ਨਾਲੇ ਤੁਹਾਡੇ ਗਨਮੈਨ ਕਿੱਥੇ ਆ?
ਜਨਾਬ, ਹੌਲੀ ਬੋਲੋ, ਮੈਂ ਉਹਨਾਂ ਨੂੰ ਘਰੇ ਛੱਡ ਕੇ ਆਇਆ, ਮੇਰੀ ਮਿਹਨਤ ਆ।
ਉਹ ਕੀ ਹੋਇਆ?
ਉਹ ਜਨਾਬ, ਕੈਸਾ ਗਨਮੈਨ ਦੇਤਾ।
ਕੀ ਹੋ ਗਿਆ?
ਉਹ ਨਾ ਮੈਨੂੰ ਬਾਥਰੂਮ ਜਾਣ ਦਿੰਦਾ, ਨਾ ਕੁਛ ਖਾਣ ਪੀਣ ਦਿੰਦਾ।
ਹੂੰ
ਮੇਰੇ ਤਾਂ ਰਿਸ਼ਤੇਦਾਰ ਵੀ ਵੜਦੇ ਨਹੀਂ। ਮੈਂ ਨਹਾਉਣ ਜਾਵਾਂ, ਮੈਨੂੰ ਨਹਾਉਣ ਵੀ ਨਹੀਂ ਦਿੰਦਾ। ਮੈਂ ਤਾਂ ਗਵਾਂਢੀਆਂ ਦੇ ਅੱਜ ਨਹਾਤਾ। ਮੇਰੀ ਘਰ ਵਾਲੀ ਦਾ ਬਾਹਰੋਂ ਫੋਨ ਆਉਂਦਾ, ਉਹ ਫੋਨ ਤੇ ਵੀ ਨਹੀਂ ਗੱਲ, ਐਡਾ ਸ਼ੱਕੀ। ਚਾਹ ਪ- ਪੀਵਾਂ, ਚਾਹ ਤੋਂ ਫੜ ਕੇ ਪਹਿਲਾਂ ਆਪ ਪੀਤਾ, ਕਹਿੰਦਾ ਮੈਂ ਚੈੱਕ ਕਰਦਾ। ਮੇਰੀ ਮਿਹਨਤ ਆ ਜਨਾਬ, ਜਾਂ ਤੁਸੀਂ ਗਨਮੈਨ ਵਾਪਸ ਲੈ ਲਓ ਜਾਂ ਮੈਨੂੰ ਹੋਰ ਦੇ ਦਿਓ।
ਇਹ ਕੋਈ ਆਲੂ ਪਿਆਜ਼ ਨਹੀਂ ਸਰਪੰਚ ਸਾਹਿਬ ਜਿਹੜਾ ਅਸੀਂ ਚੇਂਜ ਕਰ ਦਵਾਂਗੇ। ਮੈਂ ਮੇਲ ਪਵਾ ਦਿੰਦਾ ਆ ਤੇ ਥੋੜਾ ਕੁ ਟਾਈਮ ਲੱਗੂਗਾ ਪੰਜ ਛੇ ਮਹੀਨਿਆਂ ਦਾ।
ਪੰਜ ਛੇ ਮਹੀਨੇ ਜਨਾਬ?
ਆਹ ਸਰਕਾਰੀ ਕੰਮ ਥੋੜਾ ਟਾਈਮ ਲੱਗ ਜਾਂਦਾ ਹੁੰਦਾ ਆ।
ਮੇਰਾ ਭੋਗ ਪੈ ਜਾਣਾ ਜਨਾਬ ਪੰਜ ਛੇ ਮਹੀਨਿਆਂ ਤੱਕ ਵੀ, ਜਿੱਦਾਂ ਦਾ ਮੁਲਾਜ਼ਮ ਆ।
ਹਾਂਜੀ, ਕਿੱਦਾਂ, ਠੀਕ ਆ ਡਾਕਟਰ ਸਾਹਿਬ?
ਆਖਰੀ ਸਾਵਾਂ ਤੇ ਹੀ ਆ।
ਹਾਂ,
ਸੇਵਾ ਕਰ ਲਓ ਇਹਦੀ, ਆਖਰੀ ਸਾਵਾਂ ਤੇ ਆ। ਇਹਨੂੰ ਦਵਾਈ ਮੈਂ ਮੁੰਡੇ ਕੋ ਭੇਜਦਾ, ਦੇ ਦਿਓ।
ਠੀਕ ਆ ਜੀ, ਠੀਕ ਆ ਡਾਕਟਰ ਸਾਹਿਬ। ਓਏ, ਆਖਰੀ ਸਮਾਂ ਤੇ ਹੀ ਆ ਹੁਣ। ਦਵਾਈ ਭੇਜ ਦਿਓ ਡਾਕਟਰ ਸਾਹਿਬ।
ਮੈਂ ਮੁੰਡਾ ਭੇਜਦਾ, ਉਹਦੇ ਹੱਥ ਆ ਜਾਂਦੀ ਦਵਾਈ।
ਠੀਕ ਆ ਜੀ, ਠੀਕ ਆ ਜੀ, ਹਾਂਜੀ ਹਾਂਜੀ। ਸਰਪੰਚ ਸਾਹਿਬ, ਘਬਰਾਉਣ ਦੀ ਲੋੜ ਨਹੀਂ, ਟੈਨਸ਼ਨ ਨਾ ਲਓ। ਡਾਕਟਰ ਸਾਹਿਬ ਕਹਿੰਦੇ ਤੁਸੀਂ ਬਸ ਮਰਨਾ ਨਹੀਂ ਆ। ਹਾਂ, ਪੈ ਜਾਓ।
ਗੱਲਬਾਤ।
ਉਹ ਮਾਰ ਮਾਰ ਗੋਲੀ, ਮਾਰ ਗੋਲੀ ਮੇਰੇ। ਓਏ ਉਹਦੇ ਮੂਹਰੇ ਆ ਗਿਆ। ਓ ਹੋਏ ਦੱਸ। ਓਏ ਨਿਆਣਿਓ, ਕੀ ਦੇਖੀ ਜਾਣਾ ਸਰਪੰਚ ਵੱਲ ਨੂੰ? ਐਂਡਲੇ ਦਿਨਾਂ ਦਾ, ਚਲੋ ਘਰ ਨੂੰ ਚਲੋ, ਬਥੇਰਾ ਦੇਖ ਲਿਆ। ਉਹ ਕੁਛ ਨਹੀਂ ਹੁੰਦਾ, ਠੀਕ ਹੋ ਜਾਣਾ ਤੂੰ।
ਸਰਪੰਚ ਸਾਹਿਬ, ਆ ਲਓ ਨਾਰ ਭੇਜੇ ਪਾਪੇ ਨੇ।
ਕੀ ਭੇਜਿਆ ਪਾਪੇ ਨੇ?
ਨਾਰ।
ਕਿਹਨੂੰ ਭੇਜੇ?
ਸਰਪੰਚ ਨੂੰ।
ਹਾਂ, ਕੀ ਭੇਜਿਆ?
ਸਰਪੰਚ ਨੂੰ। ਨਾਰ।
ਨਾਰ ਭੇਜੇ ਸਰਪੰਚ ਨੂੰ। ਉਹਦਾ ਲਾਗੇ ਬੀਬੀ ਵਾਧਾ। ਜਾ ਮੇਰੀ ਗੱਡੀ 'ਚ ਰੱਖ ਕੇ ਆ। ਭੇਜੇ ਨਾਰ ਉੱਤੇ। ਉਹ ਤੁਹਾਡੀ ਦੀ।
ਹਲੋ ਸਰਪੰਚ ਸਾਹਿਬ, ਕੇਲੇ ਭੇਜੇ ਪਾਪੇ ਨੇ।
ਹਾਂ, ਕਾਹਦੇ ਲਈ
ਕੇਲੇ ਭੇਜੇ ਪਾਪੇ ਨੇ ਅਹ ਸਰਪੰਚ ਸਾਹਿਬ ਲਈ।
ਭੇਜੇ ਉਥੇ ਕੇਲੇ? ਫੜਾ ਇੱਧਰ। ਰੋਟੀ ਪਾਣੀ ਉਹ ਖਾਂਦਾ ਨਹੀਂ, ਉਹਨੂੰ ਕਬਜ਼ਾ ਹੋਈ ਆ। ਆ ਗੱਡੀ 'ਚ ਰੱਖ ਕੇ ਆ ਮੁੰਡਿਆ ਮੇਰੇ, ਜਾ ਗੱਡੀ 'ਚ ਰੱਖ ਕੇ ਭੱਜ ਕੇ ਭੱਜ ਭੱਜ। ਓਏ ਉਥੇ ਰਾਮ ਕਰ ਸਰਪੰਚਾ, ਤੂੰ ਅੱਲਾ ਐਂਡਲੇ ਦਿਨਾਂ ਤੇ ਆ। ਆ ਰੱਖਿਆ?
ਹਾਂਜੀ ਹਾਂਜੀ, ਰੱਖਿਆ ਜੀ, ਰੱਖਿਆ ਜੀ।
ਹਾਂ, ਅੱਛਾ।
ਓਏ ਸਰਪੰਚਾ, ਕੀ ਹੋ ਗਿਆ ਤੈਨੂੰ? ਇਹਨੂੰ ਕੀ ਕਰਤਾ?
ਇਹਨੂੰ ਓਏ ਜੀਂਦਾ ਹੀ ਆ, ਮਰਿਆ ਨਹੀਂ ਹੈਗਾ।
ਇਹਨੂੰ ਸਰਪੰਚ ਨੂੰ। ਉਹ ਮੇਰਾ ਤਾਂ ਟੋਆ ਸਹੀ ਕਰਾਉਣਾ, ਇਹਨੇ ਕਰਾਉਣਾ ਸੀਗਾ, ਇਹਨੂੰ ਕੀ ਕਰਤਾ?
ਓਏ ਹੋ ਜਾਊਗਾ ਟੋਇਆ ਠੀਕ, ਕੋਈ ਗੱਲ ਨਹੀਂ, ਚੱਲ ਘਰ ਨੂੰ। ਆ ਹੋ ਜਾਣਾ ਓਏ, ਹੋ ਜਾਣਾ, ਹੋ ਜਾਣਾ, ਚੱਲ।
ਓ ਯਾਰ, ਕੱਖ ਨਹੀਂ ਹੋਣਾ ਇਹਨਾਂ ਤੋਂ।
ਹੈਂ? ਓਏ ਟੋਏ ਦੀ ਪਈ ਆ ਤੇਰੀ, ਕਿਸੇ ਨੂੰ ਟੈਨਸ਼ਨ ਹੀ ਨਹੀਂ। ਤਾਂ ਹੀ ਕਹਿੰਦਾ ਹੁੰਦਾ ਸਰਪੰਚਾ, ਗਰਾਂਟਾਂ ਘੱਟ ਖਾਇਆ ਕਰ ਪਿੰਡ ਦੀਆਂ। ਬਈ ਆ ਹੁਣ ਓਏ ਕੋਈ ਗੱਲ ਨਹੀਂ। ਹਾਂ, ਉਹ ਤਾਂ ਹੋ ਜਾਣਾ ਕੰਮ। ਆ ਕੁੱਤੀ ਫੂਡ
ਸਰਪੰਚ ਨੂੰ ਕੀ ਹੋਇਆ ਈ ਭਲਾ?
ਕੀ ਆ?
ਸਰਪੰਚ ਨੂੰ।
ਓਏ ਠੰਡੀ ਹਵਾ ਲੈਂਦਾ ਬਾਹਰ। ਆ
ਅਮਲੀ ਨੂੰ ਦਬਕੇ ਨਹੀਂ ਮਾਰੀਦੇ ਹੁੰਦੇ ਥਾਣੇਦਾਰ ਸਾਹਿਬ, ਅਮਲੀ ਮਰ ਜਾਂਦਾ ਹੁੰਦਾ ਹੀ ਹੈ।
ਹਾਂ, ਇਹ ਤਾਂ ਮਰਿਆ ਨਹੀਂ, ਤੂੰ ਮਰ ਜੂਗਾ ਹੈ। ਕਮਾਲ ਦੀ ਗੱਲ ਹੋ ਗਈ। ਜਾ ਆਪਣੀ ਆਪਣਾ ਕੰਮ ਕਰ ਜਾ ਕੇ। ਆ ਨਵੀਆਂ ਸਲਾਹਾਂ ਦੇਣ ਆ ਗਏ।
ਹਲੋ ਸਰਪੰਚ ਸਾਹਿਬ, ਦਵਾਈ ਜਿਹੜੀ ਤੁਸੀਂ ਸ਼ਹਿਰੋਂ ਮੰਗਾਈ ਸੀ।
ਉਹ ਕੀ ਆ ਇਹ?
ਦਵਾਈ ਸਰਪੰਚ ਸਾਹਿਬ ਦੀ।
ਕਾਹਦੀ? ਓਏ ਫੜਾ ਇੱਧਰ। ਇੱਧਰ ਮੈਨੂੰ ਸ਼ੱਕ ਆ, ਮੈਨੂੰ ਲੱਗਦਾ ਇਹ ਚ ਜ਼ਹਿਰ ਨਾ ਹੋਵੇ। ਆ।
ਇਹਦੇ ਸ਼ੱਕਾਂ ਨੇ ਮਾਰ ਲਿਆ।
有人。
<laughs> No, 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 no. <laughs>